ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਛਲੀ ਸਾਖੀ ਵਿੱਚ ਸਰਵਣ ਕੀਤਾ ਕਿ ਗੁਰੂ ਸਾਹਿਬ ਜੀ ਨੇ ਕਿਹਨਾਂ ਹਾਲਾਤਾਂ ਵਿੱਚ ਭੰਗਾਣੀ ਦਾ ਯੁੱਧ ਲੜਿਆ ਅਤੇ ਉਸ 'ਤੇ ਜਿੱਤ ਪ੍ਰਾਪਤ ਕੀਤੀ। ਗੁਰੂ ਜੀ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਸੀ ਕਿ ਸਿਰਮੌਰ ਅਤੇ ਗੜਵਾਲ ਵਿਚਕਾਰ ਸਰਹੱਦਾਂ ਦੇ ਮਾਮਲੇ ਨੂੰ ਲੈ ਕੇ ਲੜਾਈ ਨਾ ਹੋਵੇ, ਪਰ ਜਦੋਂ ਉਲਟੇ ਲੜਾਈ ਉਹਨਾਂ ਦੇ ਗਲ ਆ ਪਈ ਤਾਂ ਉਹਨਾਂ ਨੇ ਸੰਗੇ ਸ਼ਾਹ ਜਿਹੇ ਵੀਰ ਅਤੇ ਪੀਰ ਬੁੱਧੂ ਸ਼ਾਹ ਦੇ ਪੁੱਤਰਾਂ ਵਰਗੇ ਪਵਿੱਤਰ ਇਨਸਾਨਾਂ ਦੀ ਕੁਰਬਾਨੀ ਦੇ ਕੇ ਵੀ ਮਨੁੱਖੀ ਕਦਰਾਂ ਕੀਮਤਾਂ ਨੂੰ ਕਾਇਮ ਰੱਖਣ ਦੀ ਮਿਸਾਲ ਪੇਸ਼ ਕੀਤੀ। ਦੋ ਬਾਦਸ਼ਾਹੀ ਧਿਰਾਂ ਵਿਚਕਾਰ ਹੋਈ ਲੜਾਈ ਆਪਣੇ ਪਿੱਛੇ ਗਾਰਤਗਰੀ ਛੱਡ ਜਾਂਦੀ ਹੈ, ਪਰ ਜਦੋਂ ਲੜਾਈ ਦੀ ਇੱਕ ਧਿਰ ਬਾਦਸ਼ਾਹੀਆਂ ਹੋਣ ਅਤੇ ਦੂਜੀ ਧੁਰ ਅਕਾਲ ਪੁਰਖ ਦੇ ਆਸਰੇ ਫਕੀਰੀ ਦਾਅਵੇ ਵਾਲੀ ਹੋਵੇ ਤਾਂ ਫਕੀਰੀ ਧਿਰ ਲਈ ਉਹ ਲੜਾਈ ਧਰਮ ਯੁੱਧ ਹੋਇਆ ਕਰਦੀ ਹੈ। ਉਹ ਲੜਾਈ ਉਸ ਧਿਰ ਦੇ ਰੂਹਾਨੀ ਜਲਾਲ ਵਿੱਚ ਹੋਰ ਵਾਧਾ ਕਰਕੇ ਜਾਂਦੀ ਹੈ। ਜਿੱਤ ਉਪਰੰਤ ਕਲਗੀਆਂ ਵਾਲੇ ਨੇ ਕਿਸੇ ਰਿਆਸਤ ਨੂੰ ਆਪਣੇ ਕਬਜ਼ੇ ਵਿੱਚ ਨਹੀਂ ਲਿਆ ਅਤੇ ਨਾ ਹੀ ਕੋਈ ਨਵੀਂ ਸਿੱਖ ਰਿਆਸਤ ਕਾਇਮ ਕੀਤੀ। ਰਣਜੀਤ ਨਗਾਰਾ ਜਿਸ ਤਰ੍ਹਾਂ ਪਹਿਲਾਂ ਵੱਜਦਾ ਸੀ, ਉਸੇ ਤਰ੍ਹਾਂ ਵੱਜਦਾ ਰਿਹਾ। ਇਹ ਪਹਿਲੀ ਲੜਾਈ ਸੀ ਜਿਸ ਵਿੱਚ ਸ਼ਬਦ ਸੁਰਤ ਦੀ ਟੇਕ ਵਾਲੇ ਵੈਸ਼ਾਂ ਅਤੇ ਅਖੌਤੀ ਸ਼ੂਦਰਾਂ ਨੇ ਰਾਜਿਆਂ ਦਾ ਗਰੂਰ ਚੂਰ-ਚੂਰ ਕੀਤਾ। ਬਾਦਸ਼ਾਹੀ ਲੜਾਈਆਂ ਵਿੱਚ ਜਿੱਤ ਪਿੱਛੋਂ ਇਨਾਮ ਵੰਡੇ ਜਾਂਦੇ ਹਨ, ਪਰ ਇਸ ਜਿੱਤ ਪਿੱਛੇ ਕਲਗੀਆਂ ਵਾਲਿਆਂ ਨੇ ਆਪਣੀਆਂ ਫੌਜਾਂ ਵਿੱਚ ਨਾਮਦਾਨ ਵੰਡਿਆ, ਪੀਰ ਬੁੱਧੂ ਸ਼ਾਹ ਨੂੰ ਸਰੋਪਾ ਅਤੇ ਹੁਕਮਨਾਮਾ ਬਖਸ਼ਿਆ ਅਤੇ ਨਾਲ ਹੀ ਪੀਰ ਜੀ ਨੇ ਪਿਆਰ ਦੀ ਨਿਸ਼ਾਨੀ ਸਮਝ ਕੇ ਮੰਗ ਲਏ ਹਜ਼ੂਰ ਦੇ ਕੰਘੇ ਵਿੱਚ ਅੜੇ ਹੋਏ ਕੇਸ। ਪੀਰ ਜੀ ਦੇ ਖਾਨਦਾਨ ਨੇ ਉਹਨਾਂ ਕੇਸਾਂ ਨੂੰ ਤਬਰਕ ਜਾਣ ਕੇ ਤਦ ਤੱਕ ਸਾਂਭੀ ਰੱਖਿਆ ਜਦ ਤੱਕ ਉਹ ਨਾਭਾ ਰਾਜ ਵਿੱਚ ਪੱਕੇ ਤੌਰ 'ਤੇ ਸੰਭਾਲ ਨਾ ਲਏ ਗਏ। ਭੰਗਾਣੀ ਦੇ ਯੁੱਧ ਉਪਰੰਤ ਹਜ਼ੂਰ ਛੇਤੀ ਹੀ ਮਾਖੋਵਾਲ ਪਰਤ ਆਏ। ਮੇਦਨੀ ਪ੍ਰਕਾਸ਼ ਦੁਚਿੱਤੀ ਵਿੱਚ ਸੀ। ਉਹ ਵਾਪਸ ਜਾ ਰਹੇ Guru Gobind Singh Ji ਦੇ ਦਰਸ਼ਨ ਵੀ ਕਰਨਾ ਚਾਹੁੰਦਾ ਸੀ, ਪਰ ਨਾਲ ਹੀ ਪਹਾੜੀ ਰਾਜਿਆਂ ਦੀ ਬਰਾਦਰੀ ਤੋਂ ਵੀ ਡਰਦਾ ਸੀ। ਮਾਖੋਵਾਲ ਪਰਤ ਕੇ ਗੁਰੂ ਸਾਹਿਬ ਨੇ ਉਸ ਪਿੰਡ ਦਾ ਨਾਂ ਬਦਲ ਕੇ ਅਨੰਦਪੁਰ ਰੱਖਿਆ ਅਤੇ ਭਵਿੱਖ ਦੀਆਂ ਲੋੜਾਂ ਦੀ ਪੇਸ਼ਬੀਨੀ ਕਰਦਿਆਂ ਸ਼ਹਿਰ ਦੀ ਕਿਲ੍ਹੇਬੰਦੀ ਵੀ ਸ਼ੁਰੂ ਕਰ ਦਿੱਤੀ। ਨਾਲ ਹੀ ਜਿਨ੍ਹਾਂ ਲੋਕਾਂ ਨੇ ਭੰਗਾਣੀ ਦੇ ਯੁੱਧ ਵਿੱਚ ਗੁਰੂ ਜੀ ਨਾਲ ਵਫਾ ਨਹੀਂ ਸੀ ਭਾਲੀ, ਉਹਨਾਂ ਨੂੰ ਅਨੰਦਪੁਰ ਵਿੱਚੋਂ ਕੱਢ ਦਿੱਤਾ। ਇਸ ਦੇ ਮੁਕਾਬਲੇ ਵਿੱਚ ਜਿਨ੍ਹਾਂ ਨੇ ਉਸ ਯੁੱਧ ਵਿੱਚ ਸਾਥ ਦਿੱਤਾ ਸੀ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।